ਬਰਨਾਲਾ ਪੁਲਿਸ ਨੇ 21 ਕੁਆਂਟਲ ਭੁੱਕੀ ਫੜੀ ਹੈ ਇਹ ਬਰਾਮਦਗੀ ਤਨੌਲਾ ਚ ਨਾਕੇਬੰਦੀ ਦੌਰਾਨ ਇੱਕ ਟਰੱਕ ਚ ਹੋਈ ਹੈ ਪੁਲਿਸ ਮੁਤਾਬਕ ਟਰੱਕ ਡਰਾਈਵਰ ਹਰਿਆਣਾ ਦਾ ਰਹਿਣ ਵਾਲਾ ਹੈ ਅਤੇ ਉਹ ਇਹ ਨਸ਼ਾ ਰਾਜਸਥਾਨ ਤੋਂ ਲੈ ਕੇ ਆਇਆ ਸੀ ਜੀ ਜਿੱਦਾਂ ਤੁਹਾਨੂੰ ਪਤਾ ਹੈ ਐਮ ਸੀ ਸੀ ਇਜ਼ ਇਨ ਫੋਰਸ ਐਂਡ ਐਸ ਪਰ ਦੀ ਡਾਇਰੈਕਸ਼ਨਜ਼ ਆਫ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਐਂਡ ਬੀ ਜੀ ਪੀ ਪੰਜਾਬ ਪੰਜਾਬ ਪੁਲਿਸ ਐਂਟੀ ਡਰੱਗ ਕੈਂਪੇਨ ਚੱਲ ਰਿਹਾ ਹੈਗਾ ਬਰਨਾਲਾ ਪੁਲਿਸ ਵੱਲੋਂ ਵੀ ਡਰੱਗਸ ਦੇ ਖਿਲਾਫ ਲਗਾਤਾਰ ਮੁਹਿੰਮ ਜਾਰੀ ਹੈ ਉਹਦੇ ਤਹਿਤ ਹੀ ਸਾਡੀ ਟੀਮ ਜਿਹਨੂੰ ਕੀ ਲੀਡ ਕਰ ਰਹੀ ਸੀ ਕਿ ਸਾਡੇ ਐਸਪੀਡੀ ਸੰਦੀਪ ਮਾਨ ਜੀ ਐਂਡ ਉਹਨਾਂ ਦੇ ਨਾਲ ਡੀਐਸਪੀਡੀ ਰਜਿੰਦਰਪਾਲ ਜੀ ਡੀਐਸਪੀ ਬਰਨਾਲਾ ਸਤਵੀਰ ਸਿੰਘ ਇਨਚਾਰਜ ਸਪੈਸ਼ਲ ਬ੍ਰਾਂਚ ਇੰਸਪੈਕਟਰ ਬਲਜੀਤ ਸਿੰਘ ਐਂਡ ਇਨਚਾਰਜ ਸੀਆਈਏ ਸਬ ਇੰਸਪੈਕਟਰ ਯਸ਼ਪਾਲ ਉਹਨਾਂ ਦੀ ਟੀਮਸ ਨੂੰ ਅੱਛੀ ਉਪਲਬਧੀ ਮਿਲੀ ਹੈ ਇੱਕ ਇਨਫੋਰਮੇਸ਼ਨ ਬੇਸਿਸ ਤੇ ਉਹਨਾਂ ਨੇ ਇੱਕ ਟਰੱਕ ਨੂੰ ਰੋਕਿਆ ਸੀਗਾ ਧਨੋਲੇ ਕੱਲ ਦੀ ਵਾਰਦਾਤ ਹੈ ਉਹਦੇ ਮੱਦੇਨਜ਼ਰ ਅਸੀਂ ਐਫਆਈਆਰ ਵੀ ਦਰਜ ਕੀਤੀ ہوئی ਹੈ ਐਨਡੀ ਪੀਐਸਐਕਟ ਦੇ ਤਹਿਤ ਉਹਦੇ ਵਿੱਚੋਂ ਜੋ ਟਰੱਕ ਅਸੀਂ ਫੜਿਆ ਹੈਗਾ ਇਹ ਹਰਿਆਣਾ ਰਜਿਸਟਰਡ ਟਰੱਕ ਹੈ ਉਹਨੂੰ ਜਦੋਂ ਚੈੱਕ ਕੀਤਾ ਗਿਆ ਉਹਦੇ ਵਿੱਚੋਂ 105 ਬੋਰੀਆਂ ਜੋ ਕਿ ਵੇਇੰਗ ਅਰਾਊਂਡ 20 ਕਿਲੋਜ਼ ਈਚ ਜੋ ਕਿ ਬਣਦਾ ਹੈਗਾ 2100 ਕਿਲੋ 21 ਕੁਇੰਟਲ ਭੁੱਕੀ ਚੂਰਾ ਪੋਸਟ ਓਪੀ ਹਸਕ ਅਸੀਂ ਬਰਾਮਦ ਕੀਤੀ ਹੈ ਜੋ ਕਿ ਇੱਕ ਹੈਵੀ ਕਮਰਸ਼ੀਅਲ ਕੁਆਂਟੀਟੀ ਹੈ जो ये अक्यूज असी फड़िया हैगा विक्रम कुमार है सिरसा हरियाणा का रहने वाला जो कि इन चला रहा है हाल की घड़ी जी जो ये असी पता किया इंटेरोगे जो ये जो ट्रक की समान लैके आ रहे थे ये राजस्थान तो कंसाइनमेंट चली सगी आगे असी बैकवर्ड त फॉरवर्ड लिंक जैबलिश करा कि यह समान जाना कितने इस से किने भेजा तो एग्जैक्ट एदरिजिन कितने से मार्केट वैल्यू जी असं असैस करके दस देंगे बट जिदा मैं थोड़ा दस कि अराउंड ट्वेंटी वन हंड्रेड के जी ਪੋਪੀ ਹਸ ਕਹੇਗਾ ਤਾਂ ਕਾਫੀ ਹੈਵੀ ਕਮਰਸ਼ੀਅਲ ਕੁਆਂਟੀਟੀ ਬਣਦੀ ਹੈ ਹਾਲ ਕੀ ਜਿਹੜੀ ਐਸ ਦਾ ਅਕਿਊਜ਼ ਬਿਲੋਂਗਸ ਟੂ ਹਰਿਆਣਾ ਹਾਲ ਕੀ ਜਿਹੜੀ ਸਾਨੂੰ ਇਹਦਾ ਕੋਈ ਐਦਾ ਕ੍ਰਿਮੀਨਲ ਪਾਸ ਨਹੀਂ ਮਿਲਿਆ ਹੈ ਉਹੀ ਅਸੀਂ ਜੀ ਅਭੀ ਤੋਂ ਫਿਲਹਾਲ ਫੜਿਆ ਹੀ ਹੈਗਾ ਅਸੀਂ ਇਹਨੂੰ ਪੇਸ਼ ਕਰਕੇ ਮਾਲ ਮੁਕਦਮਾ ਸਾਰਾ ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਡੀਟੇਲ ਦੇ ਵਿੱਚ ਇਨਵੈਸਟੀਗੇਸ਼ਨ ਕਰਾਂਗੇ ਕਿ ਬੈਕਗ੍ਰਾਉਂਡ ਕੀ ਹੈਗਾ ਕਿਵੇਂ ਉਹਨਾਂ ਦੇ ਕੰਟੈਕਟ ਚ ਆਇਆ ਕੌਣ ਇਹਦੇ ਹੋਰ ਇਸ ਕੌਨਸਪੀਰੇਸੀ ਇਸ ਐਕਟ ਦੇ ਵਿੱਚ ਇਹਦੇ ਸਾਥੀ ਹੈਗੇ ਇਕੋ ਇਲੈਕਸ਼ਨ ਮੈਂ ਸਟਾਰਟਿੰਗ ਦੇ ਵਿੱਚ ਹੀ ਦੱਸਿਆ ਜਿੱਦਾਂ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਵੀ ਹਦਾਇਤ ਹੈਗੀ ਅਸੀਂ ਸਾਰੇ ਹੀ ਸਾਰੇ ਤਾਂ ਕਿ ਇੱਕ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਈ ਜਾ ਸਕੇ ਇਸ ਕਰਕੇ ਨਸ਼ਿਆਂ ਦੇ ਖਿਲਾਫ ਸਾਡੀ ਮੁਹਿੰਮ ਜਾ ਰਹੀ ਹੈ ਉਹਦੇ ਮੱਦੇਨਜ਼ਰ ਹੀ ਇਹ ਕਾਫੀ ਵੱਡੀ ਖੇਡ ਛੋਟੀ ਵੀ ਅਸੀਂ ਹਰ ਰੋਜ਼ ਐਕਸਾਈਜ਼ ਦੇ ਐਨਡੀਪੀਐਸ ਤੇ ਰਿਕਵਰੀ ਸਾਡੀ ਹੁੰਦੀ ਰਹਿੰਦੀ ਹੈ ਛੋਟੇ ਛੋਟੇ ਬਟ ਇਹ ਕਾਫੀ ਵੱਡੀ ਹੈਵੀ ਕਮਰਸ਼ੀਅਲ ਕੁਆਂਟੀਟੀ ਹੈ ਵਨ ਆਫ ਦੀ ਬਿਗੇਸਟ ਇਹ ਜੀ ਅੱਗੇ ਜਿੱਦਾਂ ਕਿ ਕਾਫੀ ਤਾਨੂੰ ਪਤਾ ਹੀ ਇਹ ਇੱਥੇ ਲਾਗੇ ਜੋ ਡਿਸਟ੍ਰਿਕਟਸ ਹੈ ਉਹਦੇ ਵਿੱਚ ਜਾਣੀ ਸੀ ਕਿ ਸਪੈਸੀਫਿਕਸ ਅਸੀਂ ਜਦੋਂ ਇੰਟਰੋਗੇਸ਼ਨ ਕਰਾਂਗੇ ਫਿਰ ਆ ਜਾਓ